ਸੱਚ ਗੱਲ ਆ, ਬਹੁਤ ਸਾਰੇ ਲੋਕ ਆਪਣੀਆਂ ਮਨ ਮਰਜ਼ੀਆਂ ਬਹੁਤ ਕਰਦੇ ਆ। ਉਹਨਾਂ ਨੂੰ ਇਦਾਂ ਲੱਗਦਾ ਆ ਜਿਹੜਾ ਮਰਜ਼ੀ ਪਾਦਰੀ ਬਣ ਸਕਦਾ ਆ, ਤੇ ਉਹ ਬਿਨਾਂ ਕਿਸੇ ਟੀਚਿੰਗ ਤੋਂ, ਬਿਨਾਂ ਕਿਸੇ ਅਗਵਾਈ ਤੋਂ, ਆਪਣੇ ਆਗੂ ਦੀ ਪਰਮਿਸ਼ਨ ਤੋਂ ਬਿਨਾਂ ਉਹ ਆਪਣਾ ਇੱਕ ਵੱਖਰਾ ਪੰਥ ਸ਼ੁਰੂ ਕਰ ਲੈਂਦੇ ਆ। ਖੁਦਾ ਮੈਨੂੰ ਮਾਫ ਕਰੇ ਜੇ ਮੈਂ ਗਲਤ ਆ, ਪਰ ਮੈਂ ਦੇਖਿਆ ਉਹਨਾਂ ਚੋਂ ਬਹੁਤ ਸਾਰਿਆਂ ਨੂੰ ਜਦੋਂ ਉਹਨਾਂ ਨੇ ਅਣਆਗਿਆਕਾਰੀ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਥੋੜਾ ਟਾਈਮ ਰੁਕ ਲਓ, ਇਸ ਚੀਜ਼ ਲਈ ਤੁਸੀਂ ਤਿਆਰ ਹੋਵੋ, ਪਰਮੇਸ਼ਵਰ ਦਾ ਰੂਹ ਤੁਹਾਡੀ ਤਿਆਰੀ ਕਰਵਾਊਗਾ। ਔਰ ਜਦੋਂ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਹੋਈ, ਤੁਸੀਂ ਜ਼ਰੂਰ ਉਦੋਂ ਜਾਇਓ। ਪਰ ਉਹਨਾਂ ਨੂੰ ਕਾਹਲੀ ਬਹੁਤ ਸੀਗੀ, ਉਹ ਚਲੇ ਗਏ। ਕੋਈ ਐਕਸੀਡੈਂਟ ਨਾਲ ਖਤਮ ਹੋ ਗਿਆ, ਕੋਈ ਕੈਂਸਰ ਨਾਲ ਖਤਮ ਹੋ ਗਿਆ, ਨਿਆਣੇ ਉਹਨਾਂ ਦੇ ਮਰਨ ਤੋਂ ਪਹਿਲਾਂ ਉਹਨਾਂ ਨੂੰ ਛੱਡ ਕੇ ਚਲੇ ਗਏ, ਵਾਈਫ ਦੀ ਸੈਕੰਡ ਮੈਰਿਜ ਹੋ ਗਈ, ਜ਼ਮੀਨ ਵਿਕ ਗਈ, ਘਰ ਵਿਕ ਗਏ, ਦੁਕਾਨਾਂ ਵਿਕ ਗਈਆਂ, ਪਿੱਛੇ ਕੁਝ ਵੀ ਨਹੀਂ ਬਚਿਆ। ਤੁਸੀਂ ਕੀ ਸੋਚਦੇ ਹੋ ਕਿ ਜਦੋਂ ਪ੍ਰਭੂ ਸੇਵਕਾਈ ਲਈ ਲੈ ਕੇ ਜਾਂਦਾ, ਉਹ ਮਾਰਨ ਲਈ ਲੈ ਕੇ ਗਿਆ ਆ? ਨਹੀਂ। ਅਗਰ ਆਤਮਾ ਦੀ ਅਗਵਾਈ ਦੇ ਨਾਲ ਜਾਂਦੇ ਤੇ ਖੁਦਾ ਨੇ ਉਹਨਾਂ ਨੂੰ ਕਾਮਯਾਬੀ ਬਖਸ਼ਣੀ ਸੀ। ਪਰ ਜਦੋਂ ਮਨ ਮਰਜ਼ੀਆਂ ਦੇ ਨਾਲ ਜਾਂਦੇ ਆ ਤੇ ਉਹ ਨਾਸ਼ ਹੋ ਜਾਂਦੇ ਆ। ਕਦੇ ਮਨ ਮਰਜ਼ੀ ਨਾ ਕਰੋ। ਲਾਕਡਾਊਨ ਹੋਣ ਵਾਲਾ ਸੀ, ਮੈਂ ਵਿਦੇਸ਼ ਦੇ ਇੱਕ ਪਾਸਟਰ ਜੀ ਦੀ ਗੱਲ ਦੱਸਾਂਗੀ ਤੁਹਾਨੂੰ। ਤੇ ਲਾਕਡਾਊਨ ਤੋਂ ਪਹਿਲਾਂ ਉਹਨੂੰ ਇਦਾਂ ਉਹਦੇ ਮਨ ਵਿੱਚ ਆਉਣਾ ਸ਼ੁਰੂ ਹੋਇਆ ਕਿ ਤੂੰ ਆਪਣੀ ਸੇਵਕਾਈ ਵੱਖਰੀ ਸ਼ੁਰੂ ਕਰ, ਤੂੰ ਆਪਣੀ ਸੇਵਕਾਈ ਵੱਖਰੀ ਸ਼ੁਰੂ ਕਰ। ਕਾਫੀ ਫੋਰਸਫੁਲੀ ਉਹਨੂੰ ਆ ਰਿਹਾ ਸੀ ਤੇ ਉਹਨੇ ਜਾ ਕੇ ਆਪਣੇ ਪਾਸਟਰ ਜੀ ਦੇ ਨਾਲ ਗੱਲ ਕੀਤੀ। ਇਹ ਇੱਕ ਚੰਗੀ ਗੱਲ ਹੁੰਦੀ ਆ। ਤੇ ਉਸ ਪਾਸਟਰ, ਤੁਸੀਂ ਪਾਸਟਰ ਵਲਾਦ ਦਾ ਨਾਮ ਸੁਣਿਆ ਹੋਊਗਾ, ਉਹਨਾਂ ਦੀ ਇੱਕ ਅੱਖ 'ਚ ਥੋੜਾ ਜਿਹਾ ਫਰਕ ਆ। ਇੰਟਰਨੈਟ ਤੇ he is one of the famous youth pastor. ਇਹ ਉਹਨਾਂ ਦੀ ਸਟੋਰੀ ਆ। ਤਾਂ ਉਹਨਾਂ ਨੇ ਜਾ ਕੇ ਆਪਣੇ ਪਾਸਟਰ ਦੇ ਨਾਲ ਗੱਲ ਕੀਤੀ ਤੇ ਉਹਨਾਂ ਦੇ ਪਾਸਟਰ ਨੇ ਕਿਹਾ, ਤੂੰ 1-1.5 ਸਾਲ ਰੁਕ ਜਾ। ਤੇ ਉਹਨੇ ਕਿਹਾ ਵੀ ਠੀਕ ਆ। ਉਹਨੇ ਕੋਈ ਕਾਹਲੀ ਨਹੀਂ ਕੀਤੀ, ਉਹਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਹੋਇਆ ਕਿ 2-3 ਮਹੀਨੇ ਬਾਅਦ ਹੀ ਕਰੋਨਾ ਆ ਗਿਆ। ਉਹਨੂੰ ਜੋ ਸੇਵਕਾਈ ਦੀ ਜਗ੍ਹਾ ਦੱਸੀ ਗਈ ਸੀ, ਉਹ ਕਾਫੀ ਇੱਕ ਸਟੇਟ ਛੱਡ ਕੇ ਸੀ, ਕਾਫੀ ਦੂਰ ਸੀ। ਅਗਰ ਉਹ ਕਾਹਲੀ ਕਰਦਾ, ਆਪਣੇ ਪਾਸਟਰ ਦੀ ਅਗਵਾਈ ਨਾ ਲੈਂਦਾ, ਉੱਦਾਂ ਹੀ ਚਲੇ ਜਾਂਦਾ, ਤਾਂ ਕੀ ਹੋਣਾ ਸੀ? ਇੱਥੋਂ ਘਰ ਘਾਟ ਉਹਨੇ ਵੇਚ ਕੇ ਜਾਣਾ ਸੀ। ਅੱਗੇ ਜਾ ਕੇ ਸੈਟਲ ਹੋਣਾ ਇੰਨਾ ਈਜ਼ੀ ਨਹੀਂ ਆ ਦੂਏ ਥਾਂ ਤੇ। ਤੇ ਕਿੰਨਾ ਚਿਰ ਲਾਕਡਾਊਨ ਦੇ ਨਾਲ ਚੀਜ਼ਾਂ ਜਿਹੜੀਆਂ ਆ ਡਿਸਟਰਬ ਰਹੀਆਂ।
ਪਰ ਜਦੋਂ ਉਹ ਆਪਣੇ ਆਗੂ ਦੀ ਅਗਵਾਈ ਦੇ ਵਿੱਚ ਰਿਹਾ ਤਾਂ ਲਾਕਡਾਊਨ ਦਾ ਟਾਈਮ ਜਿਹੜਾ ਆ ਬਹੁਤ ਸੇਫ ਜਿਹੜਾ ਆ ਉਹ ਨਿਕਲ ਗਿਆ। ਔਰ ਜਦੋਂ ਸਾਰੀਆਂ ਚੀਜ਼ਾਂ ਨਾਰਮਲ ਹੋ ਗਈਆਂ, ਉਹਦੇ ਪਾਸਟਰ ਨੇ ਉਹਨੂੰ ਕਿਹਾ ਵੀ ਵਲਾਦ, ਹੁਣ ਤੂੰ ਜਾ ਸਕਦਾ ਆ। ਤੇ ਜਦੋਂ ਉਹਨੇ ਜਾ ਕੇ ਸੇਵਕਾਈ ਸ਼ੁਰੂ ਕੀਤੀ ਤਾਂ ਅੱਜ ਉਹਦੀ ਬੈਸਟ ਯੂਥ ਮਿਨਿਸਟਰੀ ਜਿਹੜੀ ਆ ਉਹ ਵਰਲਡ ਫੇਮਸ ਪਰਮੇਸ਼ਵਰ ਦੀ ਕਿਰਪਾ ਨਾਲ ਚੱਲ ਰਹੀ ਆ। ਪਰ ਜੇ ਉਹ ਪਰਮੇਸ਼ਵਰ ਦੀ ਆਗਿਆ ਤੋਂ ਬਿਨਾਂ ਜਾਂਦਾ, ਕਰੋਨਾ ਨਾਲ ਖਤਮ ਵੀ ਹੋ ਸਕਦਾ ਸੀ, ਕੁਛ ਵੀ ਅਣਹੋਣੀ ਹੋ ਸਕਦੀ ਸੀ, ਕਿੰਨਾ ਮੁਸ਼ਕਿਲ ਸਰਵਾਈਵ ਕਰਨਾ ਹੋ ਸਕਦਾ ਸੀ। ਪਰ ਜਦੋਂ ਜੇ ਬਚਨ ਵਿੱਚ ਲਿਖਿਆ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਤਾਂ have to, ਜ਼ਰੂਰੀ ਆ ਕਿ ਤੁਸੀਂ ਕਰਨੀ ਹੀ ਆ। ਸੋ ਬਹੁਤ ਜ਼ਰੂਰੀ ਆ। ਕਈ ਵਾਰੀ ਅਸੀਂ ਜਾਂਦੇ ਆ ਆਪਣੇ ਆਗੂਆਂ ਦੇ ਕੋਲੇ, ਸਾਡੇ ਵੀ ਉੱਪਰ ਆ ਜਿਵੇਂ ਤੁਹਾਡੇ ਉੱਪਰ ਆ, ਤਾਂ ਜਦੋਂ ਤੁਸੀਂ ਜਾਂਦੇ ਹੋ ਆਪਣੇ ਆਗੂ ਦੇ ਕੋਲੇ ਔਰ ਤੁਹਾਨੂੰ ਤੁਹਾਡਾ ਆਗੂ ਕਹਿੰਦੇ ਆ ਕਿ ਤੁਸੀਂ 2-4 ਮਹੀਨੇ ਵੇਟ ਕਰੋ, ਜਿਹੜਾ ਵੀ ਤੁਸੀਂ, ਜੇ ਉਹਨਾਂ ਨੂੰ ਕਿਹਾ ਜਾਂਦਾ ਕਰ ਲਓ ਤੇ ਉਹ ਕਰਦੇ, ਜੇ ਉਹਨਾਂ ਨੂੰ ਕਿਹਾ ਜਾਂਦਾ ਰੁਕ ਜਾਓ ਤਾਂ ਰੁਕਦੇ ਆ। ਪਰ ਜਿਹੜੇ ਪੁੱਛਦੇ ਆ ਪਰ ਆਖੇ ਨਹੀਂ ਲੱਗਦੇ, ਉਹਨਾਂ ਨੂੰ ਲੱਗਦਾ ਕਿ ਇਹ ਸਾਨੂੰ ਬੰਨ੍ਹਦੇ ਆ, ਇਹ ਸਾਨੂੰ ਰੋਕਦੇ ਆ, ਪਤਾ ਨਹੀਂ ਇਹ ਸੈਲਫਿਸ਼ ਆ, ਇਹਨਾਂ ਦੇ ਪਿੱਛੇ ਕੀ ਆ। ਉਹਦੇ ਬਾਅਦ ਚ ਫਿਰ ਜਦੋਂ ਆਉਂਦੇ, ਜਿਵੇਂ ਪੰਜਾਬੀ ਚ ਕਵਾਂ ਤਾਂ ਡਿੰਗਦੇ ਆਉਂਦੇ ਆ, ਚੀਕਾਂ ਨਿਕਲੀਆਂ ਹੁੰਦੀਆਂ ਉਹਨਾਂ ਦੀਆਂ, ਫਿਰ ਰੋਂਦੇ ਆ। ਪਰ ਫਿਰ ਮਗਰੋਂ ਰੋਣ ਦਾ ਕੀ ਫਾਇਦਾ ਆ? ਕਈ ਵਾਰੀ ਕਿੰਨੇ ਜਾਣੇ ਪੁੱਛਦੇ ਆ ਜੀ ਅਸੀਂ ਬਾਹਰ ਨੂੰ ਚੱਲ ਜਾਈਏ, ਪਾਸਟਰ ਜੀ ਕਈ ਵਾਰੀ ਕਹਿੰਦੇ ਰੁਕ ਜਾਓ। ਫਿਰ ਉਹਨਾਂ ਨੂੰ ਲੱਗਦਾ ਲੈ ਨਾਲ ਦਾ ਸਾਡਾ ਜਿਹੜਾ ਆ ਉਹਦਾ 20 ਦਿਨਾਂ 'ਚ ਕੰਮ ਬਣ ਗਿਆ, ਮੈਨੂੰ ਰੋਕਤਾ ਆ, ਐਵੇਂ ਹੀ 4 ਮਹੀਨੇ ਰੋਕਤਾ, 5 ਮਹੀਨੇ ਰੋਕਤਾ ਪਾਦਰੀ ਨੇ। ਪਰ ਜਦੋਂ ਉਹ ਜਿੱਦ ਕਰਕੇ ਜਾਂਦੇ ਆ ਫਿਰ ਕੀ ਹੁੰਦਾ ਆ? ਬ੍ਰਦਰ ਮਲਕੀਤ ਜੀ ਨੇ ਆਪਦੀ ਟੈਸਟੀਮਨੀ ਦਿੱਤੀ ਸੀਗੀ ਇੱਥੇ ਆਣ ਕੇ, ਇਟਲੀ ਦੇ ਵਿੱਚ ਆ ਆਪਣਾ ਭਰਾ, ਤੁਸੀਂ ਸੁਣੀ ਵੀ ਹੋਊਗੀ ਉਹਨਾਂ ਦੀ ਗਵਾਹੀ। ਉਹਨਾਂ ਨੇ ਚਰਚ ਵਿੱਚ ਇਸੇ ਕਰਕੇ ਗਵਾਹੀ ਦਿੱਤੀ ਸੀ ਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਆ ਉਹ ਇਸ ਚੀਜ਼ ਤੋਂ ਸਿੱਖ ਲੈਣ। ਤੇ ਉਹਨਾਂ ਨੇ ਦੱਸਿਆ ਸੀ ਕਿ ਮੈਂ ਪਾਸਟਰ ਜੀ ਨੂੰ ਪੁੱਛਿਆ ਸੀਗਾ, ਹਾਲਾਂਕਿ ਉਹ ਇਟਲੀ ਤੋਂ ਹੀ ਆਇਆ ਸੀਗਾ, ਵਾਪਸ ਜਾਣਾ ਸੀ, ਪਾਸਟਰ ਜੀ ਨੇ ਉਹਨੂੰ ਕਿਹਾ ਸੀ ਰੁਕ ਜਾ, ਅਜੇ ਠਹਿਰ ਜਾ ਥੋੜੇ ਦਿਨ। ਪਰ ਉਹਨੇ ਛੇਤੀ ਟਿਕਟ ਕਰਾ ਕੇ ਚਲੇ ਗਿਆ। ਹੋਇਆ ਕਿ ਜਾ ਕੇ ਬਿਮਾਰ, ਸਿਰੇ ਦਾ ਬਿਮਾਰ ਹੋ ਗਿਆ, ਘਰ ਦੀ ਪ੍ਰੋਬਲਮ ਉਹਨੂੰ ਆ ਗਈ, ਜੌਬ ਨਹੀਂ ਮਿਲੀ ਉਹਨੂੰ, ਇੰਨੀ ਜਾ ਕੇ ਉਹਨੂੰ ਸਟਰਗਲ ਕਰਨੀ ਪਈ ਕਿ ਹੱਦ ਨਾਲੋਂ ਵੱਧ। ਔਰ ਫੇਰ ਵਾਪਸ ਆਇਆ, ਫੇਰ ਕੁਛ ਚਿਰ ਪ੍ਰਾਰਥਨਾ ਚ ਰਿਹਾ, ਫੇਰ ਪਾਸਟਰ ਜੀ ਦੀ ਪਰਮਿਸ਼ਨ ਲਈ ਕਿ ਹੁਣ ਤੁਸੀਂ ਪ੍ਰਾਰਥਨਾ ਕਰਕੇ ਦੱਸੋ। ਔਰ ਜਦ ਰਾਈਟ ਟਾਈਮ ਦੇ ਵਿੱਚ ਉਹਨੂੰ ਰਾਈਟ ਆਨਸਰ ਮਿਲਿਆ, ਗਿਆ, ਜਾ ਕੇ ਘਰ ਵੀ ਮਿਲਿਆ, ਜੌਬ ਵੀ ਮਿਲੀ, ਤੇ ਜਾ ਕੇ ਉਹਨੇ ਆਪਣੇ ਟੱਬਰ ਨੂੰ ਵੀ ਉੱਥੇ ਸੱਦ ਲਿਆ। ਹਾਲੇਲੂਇਆ।
ਤਾਂ ਐ ਹੀ ਨਹੀਂ ਆ, ਜੋ ਵਚਨ ਦੇ ਵਿੱਚ ਲਿਖਿਆ ਅਗਰ ਤੁਸੀਂ ਉਹਦੇ ਅਕੋਰਡਿੰਗਲੀ ਚੱਲੋਗੇ। ਵਚਨ 'ਚ ਲਿਖਿਆ ਮੈਂ ਆਪਣੇ ਮਨ ਦੇ ਅਨੁਸਾਰ ਤੁਹਾਨੂੰ ਆਜੜੀ ਦਿਆਂਗਾ। ਇਹ ਜਿਹੜੇ ਸਾਡੇ ਉੱਤੇ ਆਗੂ ਆ, ਇਹ ਤੁਹਾਡੇ ਮਨ ਦੇ ਅਨੁਸਾਰ ਨਹੀਂ ਆ, ਇਹ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਆ। ਤਾਂ ਤੁਸੀਂ ਜਦੋਂ ਆਪਣੇ ਆਗੂ ਦੇ ਕੋਲ ਜਾਂਦੇ ਹੋ ਤਾਂ ਤੁਸੀਂ ਕਿਹਦੇ ਕੋਲ ਜਾਂਦੇ ਹੋ? ਪਰਮੇਸ਼ਵਰ ਦੇ ਮਨ ਦੇ ਕੋਲ। ਤਾਂ ਤੁਸੀਂ ਜੋ ਪੁੱਛ ਰਹੇ ਹੋ, ਤੁਸੀਂ ਕਿਹਨੂੰ ਪੁੱਛ ਰਹੇ ਹੋ? ਪਰਮੇਸ਼ਵਰ ਦੇ ਮਨ ਨੂੰ। ਸਮਝ ਰਹੇ ਹੋ? ਹਾਂ, ਉਹ ਜ਼ਰੂਰੀ ਆ ਕਿ ਹੋਵੇ ਉਹ ਪਰਮੇਸ਼ਵਰ ਦਾ ਦਾਸ ਹੀ ਹੋਵੇ। ਔਰ ਤੁਸੀਂ ਪਰਮੇਸ਼ਵਰ ਦੇ ਦਾਸ ਦਾ ਕਰੈਕਟਰ ਵਚਨ ਦੇ ਵਿੱਚੋਂ ਹੀ ਪਛਾਣ ਸਕਦੇ ਆ। ਜੇ ਤੁਸੀਂ ਵਚਨ ਨਹੀਂ ਪੜ੍ਹਦੇ ਤਾਂ ਤੁਸੀਂ ਕਿਸੇ ਦੇ ਕਰੈਕਟਰ ਦੀ ਪਰਖ ਵੀ ਨਹੀਂ ਕਰ ਸਕੋਗੇ। ਪਰ ਜੇ ਤੁਸੀਂ ਵਚਨ ਪੜ੍ਹਦੇ ਆ ਫਿਰ ਤੁਹਾਨੂੰ ਸਿਆਣ ਆ ਜਾਣੀ ਆ ਕਿ ਜੇ ਇਸ ਆਗੂ ਦੀ ਅਧੀਨਗੀ ਵਿੱਚ ਅਸੀਂ ਆ, ਇਹ ਵਾਕਿਆ ਹੀ ਪਰਮੇਸ਼ਵਰ ਦਾ ਹੀ ਦਾਸ ਆ ਜਾਂ ਐਵੇਂ ਹੀ ਉੱਦਾਂ ਹੀ ਤੇ ਨਹੀਂ ਕਿਤੇ ਸਾਡੇ ਨਾਲ ਘਾਲਾ ਮਾਲਾ ਤੇ ਨਹੀਂ ਹੋ ਗਿਆ। ਤਾਂ ਵਚਨ ਪੜ੍ਹੋਗੇ ਤਾਂ ਹੀ ਜਿਹੜੀਆਂ ਚੀਜ਼ਾਂ ਆ ਉਹ ਤੁਹਾਡੀ ਸਮਝ ਵਿੱਚ ਪੈਣਗੀਆਂ। ਇਸੇ ਲਈ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਕਿ ਉਹਦੇ ਵਚਨ ਵਿੱਚ ਕਾਇਮ ਰਹੋ। ਜਿਹੜਾ ਉਹਦੇ ਵਚਨ ਵਿੱਚ ਰਹੂਗਾ ਉਹ ਬਹੁਤਾ ਫਲ ਲੈ ਕੇ ਆਊਗਾ। ਔਰ ਕੀ ਕਹਿੰਦਾ? ਜਿਹੜਾ ਮੇਰੇ ਵਚਨ ਵਿੱਚ ਰਹੂਗਾ, ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਸੋਈ ਤੁਹਾਡੇ ਲਈ, ਉੱਚੀ ਬੋਲ ਦਿਓ, ਇਹ ਤਾਂ ਫਾਇਦੇ ਵਾਲੀ ਗੱਲ ਆ, ਹਨਾ? ਜੋ ਚਾਹੋ ਮੰਗੋ ਸੋਈ ਮੇਰੇ ਲਈ ਹੋ ਜਾਏਗਾ। ਕਦੋਂ ਹੋਏਗਾ? ਕਹਿੰਦਾ ਜੇ ਤੁਸੀਂ ਮੇਰੇ ਵਿੱਚ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ। ਅਸੀਂ ਪ੍ਰਾਰਥਨਾ ਕਰਨ ਲੱਗੇ ਬਾਕੀ ਸਾਰਾ ਕੁਝ ਭੁੱਲ ਜਾਂਦੇ, ਬਸ ਇੰਨਾ ਹੀ ਬੋਲਦੇ ਆ ਕਿ ਵਚਨ 'ਚ ਲਿਖਿਆ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ। ਤੇ ਵਚਨ 'ਚ ਇਹ ਵੀ ਤਾਂ ਲਿਖਿਆ ਨਾ ਕਿ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ ਤੇ ਤੁਸੀਂ ਮੇਰੇ ਵਿੱਚ ਰਹੋ। ਬਾਕੀ ਸਾਰਾ ਅੱਗਾ ਪਿੱਛਾ ਛੱਡ ਕੇ ਬਸ ਉਨੀ ਆਇਤ ਪੜ੍ਹਨੀ ਜਿਹਦੇ ਨਾਲ ਸੈਲਫ ਸੈਟੀਸਫੈਕਸ਼ਨ ਹੋਵੇ, ਮਨ ਨੂੰ ਤਸੱਲੀ ਆ ਜਾਵੇ। ਇੱਦਾਂ ਨਹੀਂ ਵਚਨ ਕੰਮ ਕਰਦਾ। ਵਚਨ ਦੇ ਵਿੱਚ ਬਣੋਗੇ ਤਾਂ ਵਚਨ ਕੰਮ ਕਰੇਗਾ। ਇੱਦਾਂ ਥੋੜੀ ਕਿ ਜੇ ਤੁਸੀਂ ਨਿਆਣੇ ਨੂੰ ਕੋਈ ਚੀਜ਼ ਸਿਖਾ ਦਿੱਤੀ ਤੇ ਨਿਆਣਾ ਉਦਾਂ ਹੀ ਬੋਲੀ ਜਾਂਦਾ ਤੇ ਕਿਤੇ ਸਿਆਣਾ ਉਹਦੇ ਆਖੇ ਲੱਗ ਜੂਗਾ। ਨਹੀਂ, ਉਸ ਕਾਬਲ ਬਣੋ।
ਜਿਸ ਕਾਬਲ ਹੋਣ ਦੇ ਲਈ ਪਰਮੇਸ਼ਵਰ ਨੇ ਸਾਨੂੰ ਠਹਿਰਾਇਆ ਆ। ਤੇ ਜੇ ਆਪਾਂ ਵਚਨ ਵਿੱਚ ਬਣ ਗਏ, ਜੇ ਆਪਾਂ ਵਚਨ ਦੇ ਆਖੇ ਲੱਗਣਾ ਸ਼ੁਰੂ ਕਰ ਦਿੱਤਾ, ਗੱਲਾਂ ਮੰਨਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਫਿਰ ਕਹਿੰਦਾ ਜੋ ਮਰਜ਼ੀ ਮੰਗ ਲਓ। ਫਿਰ ਭਾਵੇਂ ਘਰ ਮੰਗ ਲਓ, ਦੁੱਧ ਪੁੱਤ ਮੰਗ ਲਓ, ਧੀਆਂ ਮੰਗ ਲਓ, ਪੋਤੇ ਮੰਗ ਲਓ, ਦੋਹਤੇ ਮੰਗ ਲਓ, ਦੋਹਤੀਆਂ ਮੰਗ ਲਓ, ਪੋਤੀਆਂ ਮੰਗ ਲਓ, ਕੋਠੀਆਂ ਮੰਗ ਲਓ, ਵੀਜ਼ੇ ਮੰਗ ਲਓ, ਰੂਹਾਨੀ ਬਰਕਤਾਂ ਮੰਗ ਲਓ, ਅਸਮਾਨੀ ਬਰਕਤਾਂ ਮੰਗ ਲਓ, ਜਿਸਮਾਨੀ ਬਰਕਤਾਂ ਮੰਗ ਲਓ, ਜੋ ਚਾਹੋ ਮੰਗੋ, ਤੁਹਾਡੇ ਲਈ ਹੋ ਜਾਏਗਾ। ਆਮੀਨ, ਆਮੀਨ। ਇਸੇ ਤਰ੍ਹਾਂ ਹੀ ਓਲਡ ਟੈਸਟਾਮੈਂਟ ਵਿੱਚ ਲਿਖਿਆ ਹੋਇਆ, ਕਹਿੰਦਾ ਜਿਹੜਾ ਵੀ ਮੇਰੀ ਆਵਾਜ਼ ਨੂੰ ਮਨ ਲਾ ਕੇ ਸੁਣੇ ਤੇ ਉਹਦੇ ਅਨੁਸਾਰ ਚੱਲੇ, ਇਹ ਬਰਕਤਾਂ ਉਹਦੇ ਉੱਤੇ ਆਉਣਗੀਆਂ, ਸਗੋਂ ਉਹਦੇ ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ, ਹਾਲੇਲੂਇਆ। ਤਾਂ ਚਾਹੇ ਓਲਡ ਟੈਸਟਾਮੈਂਟ ਆ, ਚਾਹੇ ਨਿਊ ਟੈਸਟਾਮੈਂਟ ਆ, ਦੋਹਾਂ ਦੇ ਵਿੱਚ ਪਰਮੇਸ਼ਵਰ ਇੱਕੋ ਹੀ ਆ ਔਰ ਉਹ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਹੀ ਆ। ਹਾਲੇਲੂਇਆ। ਉਹਨੇ ਉਦੋਂ ਵੀ ਇਹੀ ਕਿਹਾ ਸੀ ਮੇਰੇ ਆਖੇ ਲੱਗੋ, ਤੇ ਉਹ ਅੱਜ ਵੀ ਕਹਿੰਦਾ ਆ ਮੇਰੇ ਆਖੇ ਲੱਗੋ। ਹਾਲੇਲੂਇਆ। ਆਜੋ ਆਪਾਂ ਦੇਖੀਏ ਯੋਹੰਨਾ ਦੀ ਕਿਤਾਬ ਉਹਦਾ 14 ਅਧਿਆਏ ਤੇ ਉਹਦੀ 21 ਨੰਬਰ ਪੰਕਤੀ। ਕਹਿੰਦਾ ਜਿਹਦੇ ਕੋਲ ਮੇਰੇ ਹੁਕਮ ਹਨ ਉਹ ਉਹਨਾਂ ਦੀ ਪਾਲਣਾ ਕਰਦਾ ਹੈ, ਸੋਈ ਹੈ ਜੋ ਮੈਨੂੰ ਪਿਆਰ ਕਰਦਾ ਹੈ, ਅਤੇ ਜਿਹੜਾ ਮੈਨੂੰ ਪਿਆਰ ਕਰਦਾ ਹੈ ਉਹ ਮੇਰੇ ਪਿਤਾ ਦਾ ਪਿਆਰਾ ਹੋਵੇਗਾ ਔਰ ਮੈਂ ਉਹਦੇ ਨਾਲ ਪਿਆਰ ਕਰਾਂਗਾ। ਸੋ ਵਚਨ ਕੀ ਦੱਸਦਾ ਆ? ਜਿਹਦੇ ਕੋਲੇ ਮੇਰੇ ਹੁਕਮ ਆ, ਉਹ ਹੁਕਮਾਂ ਦੀ ਪਾਲਣਾ ਕਰਦਾ ਹੋਵੇ, ਉਹੀ ਮੈਨੂੰ ਪਿਆਰ ਕਰਦਾ ਆ। Love you Jesus, love you Jehovah papa, love you God, ਇਹ ਸਭ ਚੀਜ਼ਾਂ ਲਵ you love you ਕਰਨ ਦੇ ਨਾਲ ਉਹ ਕਹਿੰਦਾ ਪਿਆਰ ਨਹੀਂ ਮੈਂ ਮੰਨਦਾ। ਜਿਹੜੇ ਕਹਿੰਦਾ ਮੈਂ ਹੁਕਮ ਦਿੱਤੇ ਆ, ਜਿਹਦੇ ਕੋਲ ਹੁਕਮ ਆ ਔਰ ਉਹ ਹੁਕਮਾਂ ਨੂੰ ਮੰਨਦਾ ਆ, ਉਹੋ ਹੀ ਮੈਨੂੰ ਪਿਆਰ ਕਰਦਾ ਆ। ਭਾਵ ਜਿਹੜਾ ਵਚਨ ਦੇ ਆਖੇ ਲੱਗਦਾ ਆ ਉਹ ਪਿਆਰ ਕਰ ਰਿਹਾ ਆ ਪਰਮੇਸ਼ਵਰ ਨੂੰ, ਤੇ ਜਿਹੜਾ ਅਣਆਗਿਆਕਾਰੀ ਕਰ ਰਿਹਾ ਆ ਉਹ ਜਿੰਨੀਆਂ ਮਰਜ਼ੀ ਬਾਹਾਂ ਖੋਲੀ ਜਾਵੇ, ਜਿੰਨਾ ਮਰਜ਼ੀ ਘੁੰਮੀ ਜਾਵੇ, ਜਿੰਨਾ ਮਰਜ਼ੀ ਰੌਲਾ ਪਾਈ ਜਾਵੇ, ਵਿਖਾਵੇ ਜਿੰਨੇ ਮਰਜ਼ੀ ਕਰੀ ਜਾਵੇ, ਉਹਦੀਆਂ ਅੱਖਾਂ ਦਿਲਾਂ ਤੇ ਗੁਰਦਿਆਂ ਦੀ ਜਿਹੜੀ ਆ ਸਕੈਨਿੰਗ ਕਰਦੀਆਂ ਆ। ਉਹਨੂੰ ਅਸੀਂ ਬਾਹਰੋਂ ਭੁੜਕ ਭੁੜਕ ਕੇ ਖੁਸ਼ ਨਹੀਂ ਕਰ ਸਕਦੇ। ਬਾਹਰਲੇ ਵਿਖਾਵੇ ਦੇ ਨਾਲ ਜਿਹੜਾ ਆ ਅਸੀਂ ਆਪਣੇ ਅੰਦਰਲੀ ਮੈਲ ਨੂੰ ਨਹੀਂ ਲੁਕਾ ਸਕਦੇ। ਉਹ ਡੀਪ ਸਕੈਨ ਕਰਨ ਵਾਲੀਆਂ ਐਕਸਰੇ ਆਈਜ਼ ਆ।
ਉਹ ਤਾਂ ਜਿੱਥੇ ਡਾਕਟਰਾਂ ਦੀਆਂ ਰਿਪੋਰਟਾਂ ਫੇਲ ਹੋ ਜਾਂਦੀਆਂ, ਜਿੱਥੇ ਐਕਸਰਿਆਂ ਦੇ ਵਿੱਚ ਚੀਜ਼ਾਂ ਨਹੀਂ ਆਉਂਦੀਆਂ, ਉਹਨਾਂ ਗੁੱਝੀਆਂ ਚੀਜ਼ਾਂ ਨੂੰ ਵੀ ਉਹ ਫੜਦਾ ਤੇ ਜਾਂਚਦਾ ਆ। ਇਸ ਲਈ ਵਚਨ ਕਹਿੰਦਾ ਜਿਹੜੇ ਮੇਰੇ ਹੁਕਮ ਆ, ਪ੍ਰਭੂ ਜੀ ਇਦਾਂ ਕਹਿੰਦੇ, ਜਿਹੜੇ ਮੇਰੇ ਹੁਕਮ ਆ, ਜਿਹੜਾ ਉਹਨਾਂ ਹੁਕਮਾਂ ਦੀ ਪਾਲਣਾ ਕਰਦਾ ਉਹੋ ਹੀ ਮੈਨੂੰ ਪਿਆਰ ਕਰਦਾ ਆ, ਤੇ ਜਿਹੜਾ ਮੈਨੂੰ ਪਿਆਰ ਕਰਦਾ ਆ ਮੇਰਾ ਪਰਮੇਸ਼ਵਰ ਉਹਨੂੰ ਪਿਆਰ ਕਰੂਗਾ। ਜੇ ਆਪਾਂ ਕਹੀਏ ਕਿ ਚੱਲ ਕੋਈ ਨਹੀਂ, ਯਿਸੂ ਜੀ ਦੇ ਆਖੇ ਨਹੀਂ ਲੱਗਦੇ, ਸਿੱਧਾ ਪ੍ਰਭੂ ਦੇ ਨਾਲ, ਪਰਮੇਸ਼ਵਰ ਦੇ ਨਾਲ ਪ੍ਰੀਤ ਪਾ ਲੈਨੇ, ਗੱਲ ਬਣ ਜੂ, ਤਾਂ ਬਚਨ ਦੇ ਵਿੱਚ ਲਿਖਿਆ ਕੋਈ ਵੀ ਮੇਰੇ ਵਸੀਲੇ ਦੇ ਬਿਨਾਂ ਪਿਤਾ ਤੱਕ ਨਹੀਂ ਪਹੁੰਚ ਸਕਦਾ। ਤਾਂ ਜੀਸਸ is wonderful mediator, ਬਹੁਤ ਵਧੀਆ ਸਾਡਾ ਵਿਚੋਲਾ ਆ ਜਿਹੜਾ ਸਾਡਾ ਸਾਕ ਪਰਮੇਸ਼ਵਰ ਦੇ ਨਾਲ ਜੋੜਦਾ ਆ। ਤਾਂ ਇਸ ਲਈ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਰਾਹੀਂ ਹੀ ਪਿਤਾ ਤੱਕ ਪਹੁੰਚਣ ਦਾ ਰਾਹ ਦਿੱਤਾ ਗਿਆ ਆ। ਔਰ ਸਾਨੂੰ ਹਰ ਹਾਲ ਦੇ ਵਿੱਚ ਉਹ ਹੁਕਮਨਾਮੇ ਜਿਹੜੇ ਵਚਨ ਦੇ ਵਿੱਚ ਦਿੱਤੇ ਗਏ ਆ ਉਹ ਫੋਲੋ ਕਰਨ ਦੀ ਕਮਾਂਡ ਜਿਹੜੀ ਆ ਡਾਇਰੈਕਟ ਯਿਸੂ ਮਸੀਹ ਜੀ ਦੇ ਵੱਲੋਂ ਦਿੱਤੀ ਗਈ ਹੈ, ਡਾਇਰੈਕਟ ਯਹੋਵਾ ਪਰਮੇਸ਼ਵਰ ਦੇ ਵੱਲੋਂ ਦਿੱਤੀ ਗਈ ਆ, ਕਿਉਂਕਿ ਓਲਡ ਟੈਸਟਾਮੈਂਟ ਵਿੱਚ ਸਿੱਧੀ ਗੱਲ ਯਹੋਵਾ ਪਰਮੇਸ਼ਵਰ ਦੇ ਦੁਆਰਾ ਹੁੰਦੀ ਸੀ, ਤਾਂ ਉੱਥੇ ਵੀ ਸੇਮ ਹੀ ਆ ਔਰ ਨਵੇਂ ਨੇਮ ਦੇ ਵਿੱਚ ਆਣ ਕੇ ਵੀ ਸੇਮ ਹੀ ਆ। ਇਸ ਲਈ ਚਾਹੇ ਤੁਸੀਂ ਸਿਰੇ ਤੋਂ ਫੜ ਲਓ ਰੱਸੀ ਨੂੰ ਤੇ ਚਾਹੇ ਐਂਡ ਤੇ ਫੜ ਲਓ, ਅਰਕ ਇੱਕੋ ਹੀ ਆ ਕਿ ਉਹਦੇ ਆਖੇ ਲੱਗੋਗੇ ਤਾਂ ਬਰਕਤਾਂ ਮਿਲਣੀਆਂ ਆ, ਤਾਂ ਸਫਲਤਾ ਮਿਲਣੀ ਆ। ਹਾਲੇਲੂਇਆ। ਤਾਂ ਕਿੰਨੇ ਜਾਣੇ ਉਹਦੇ ਆਖੇ ਲੱਗਣ ਨੂੰ ਤਿਆਰ ਆ? ਸਾਰੇ ਜਾਣੇ। ਤਾਂ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਤੁਹਾਨੂੰ ਆਪਣੇ ਵਚਨਾਂ ਤੇ ਚੱਲਣ ਦਾ ਬਲ ਬਖਸ਼ੇ। ਆਮੀਨ। ਜ਼ਬੂਰ 119 ਦੀ 105 ਵਿੱਚ ਇਦਾਂ ਲਿਖਿਆ, ਕਹਿੰਦਾ ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਹੈ। ਸੋ ਪਰਮੇਸ਼ਵਰ ਦੇ ਵਚਨ ਉੱਤੇ ਅਸੀਂ ਇਸ ਲਈ ਕਾਇਮ ਰਹਿਣਾ ਕਿਉਂਕਿ ਉਹਦਾ ਵਚਨ ਸਾਨੂੰ ਫਸਣ ਨਹੀਂ ਦਿੰਦਾ ਕਿਤੇ ਵੀ, ਉਹਦਾ ਵਚਨ ਸਾਨੂੰ ਠੇਡਾ ਨਹੀਂ ਲੱਗਣ ਦਿੰਦਾ, ਉਹਦਾ ਵਚਨ ਸਾਨੂੰ ਘਾਟੇ 'ਚ ਨਹੀਂ ਪੈਣ ਦਿੰਦਾ, ਕਿਉਂਕਿ ਉਹਦਾ ਵਚਨ ਲੋ ਆ, ਚਾਨਣ ਹੈ, ਦੀਪਕ ਹੈ, ਲਾਈਟ ਹੈ। ਕਹਿੰਦਾ ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਹੈ। ਜਿਹੜੀਆਂ ਰਾਹਾਂ ਤੇ ਆਪਾਂ ਜਾਣਾ ਆ ਉਹ ਉਹਨਾਂ ਰਾਹਾਂ ਨੂੰ ਰੌਸ਼ਨ ਕਰ ਦਿੰਦਾ ਆ, ਉਹ ਸਾਨੂੰ ਦਿਖਾਉਂਦਾ ਆ ਵੀ ਅੱਗੇ ਖਤਰਾ ਆ ਜਾਂ ਪੱਧਰਾ ਆ। ਸੋ ਪਰਮੇਸ਼ਵਰ ਦਾ ਵਚਨ ਸਾਨੂੰ ਗਾਈਡ ਕਰਦਾ ਆ ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਆ, ਕਿਹੜੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਸੋ ਬਹੁਤ ਜ਼ਰੂਰੀ ਆ ਕਿ ਆਪਾਂ ਪਰਮੇਸ਼ਵਰ ਦੇ ਵਚਨ ਉੱਤੇ ਕਾਇਮ ਹੋਈਏ ਤੇ ਪਰਮੇਸ਼ਵਰ ਦੇ ਵਚਨ ਦੀਆਂ ਬਰਕਤਾਂ ਨੂੰ ਲੈ ਲਈਏ। ਤੇ ਜਿਵੇਂ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ 11 ਤੇ 14 ਸਤੰਬਰ ਦੀ ਅਨਾਉਂਸਮੈਂਟ ਦਿੱਤੀ ਗਈ ਆ ਕਿ ਸਪੈਸ਼ਲ ਸੀਡ ਐਂਡ ਆਫਰਿੰਗਸ ਜਿਹੜੀਆਂ ਆ ਉਹ ਆਪਾਂ ਖੁਦਾ ਦੇ ਘਰ ਵਿੱਚ ਲੈ ਕੇ ਆਉਣੀਆਂ ਆ, ਆਪਣੇ ਬੀਜ, ਆਪਣੇ ਨਜ਼ਰਾਨੇ ਤੇ ਚੜਾਵੇ।
ਆਪਾਂ ਲੈ ਕੇ ਆਉਣੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਉਹਦਾ ਵੀ ਇੱਕ ਖਾਸ ਰੀਜ਼ਨ ਆ। ਜੇ ਤੁਸੀਂ ਵਚਨ ਨੂੰ ਪੜ੍ਹਦੇ ਆ, ਫਿਰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਜਿਹੜੀ ਵੀ ਚੀਜ਼ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਭੇਂਟ ਕਰੋਗੇ, ਜੋ ਵੀ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਲੈ ਕੇ ਆਓਗੇ, ਤੁਹਾਨੂੰ ਪਤਾ ਉਹ ਮਲਟੀਪਲਾਈ ਹੋ ਜਾਣਾ ਆ, ਉਹਨੇ ਬਹੁਤ ਗੁਣਾ ਹੋ ਜਾਣਾ, ਉਹਦੇ ਉੱਤੇ ਆਸ਼ੀਸ਼ ਆ ਜਾਣੀ ਆ। ਇਸ ਲਈ ਜੋ ਕੁਝ ਵੀ ਪਰਮੇਸ਼ਵਰ ਨੇ ਆਪਾਂ ਨੂੰ ਦਿੱਤਾ ਆ, ਉਹਦੇ ਵਿੱਚੋਂ ਆਪਾਂ ਬੈਸਟ ਆਫਰਿੰਗਸ ਲੈ ਕੇ ਆਉਣੀਆਂ ਆ। ਔਰ ਸੀਡ ਕੀ ਆ? ਬੀਜ, ਤਾਂ ਜੋ ਹੋਰ ਨਵੀਂ ਫਸਲ ਜਿਹੜੀ ਆ ਉਹ ਆਪਣੇ ਖੇਤਾਂ ਦੇ ਵਿੱਚ ਹੋ ਸਕੇ। ਖੇਤ ਇਨ ਦਾ ਸੈਂਸ ਕਿ ਜੋ ਵੀ ਸਾਡੇ ਫਾਈਨੈਂਸ਼ੀਅਲ ਸੋਰਸਿਸ ਆ, ਚਾਹੇ ਤੁਹਾਡੀਆਂ ਦੁਕਾਨਾਂ ਆ, ਤੁਹਾਡੇ ਬਿਜ਼ਨਸ ਆ, ਤੁਹਾਡੀਆਂ ਜੌਬ ਆ, ਜਦੋਂ ਤੁਸੀਂ ਉਹਦੇ ਵਿੱਚੋਂ ਇੱਕ ਤਾਂ ਦਸਵੰਧ ਹੁੰਦਾ ਆ, ਇੱਕ ਹੁੰਦਾ ਦਸਵੰਧ ਤੋਂ ਵੱਖਰਾ ਐਕਸਟਰਾ ਲੈ ਕੇ ਆਉਨੇ ਆ, ਬੀਜ ਲੈ ਕੇ ਆਉਨੇ ਆ, ਤਾਂ ਜਦੋਂ ਤੁਸੀਂ ਉਹਦੇ ਉੱਤੇ ਪ੍ਰਾਰਥਨਾ ਕਰਵਾਓਗੇ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਉਹ ਲੈ ਕੇ ਆਓਗੇ, ਤਾਂ ਤੁਸੀਂ ਦੇਖਿਓ ਵੰਡਰਫੁਲ ਟੈਸਟੀਮਨੀ ਬਣੇਗੀ ਕਿ ਮੇਰਾ ਬਿਜ਼ਨਸ ਗਰੋ ਹੋ ਗਿਆ, ਮੇਰੀ ਪ੍ਰਮੋਸ਼ਨ ਹੋ ਗਈ ਕਿਸੇ ਦੀ, ਕਿਸੇ ਦੀ ਸੈਲਰੀ ਦੇ ਵਿੱਚ ਵਾਧਾ ਹੋ ਗਿਆ। ਕਿਵੇਂ ਨਾ ਕਿਵੇਂ ਕਰਕੇ ਪਰਮੇਸ਼ਵਰ ਨੇ ਤੁਹਾਨੂੰ ਵਧਾਉਣਾ ਆ, ਤੁਹਾਡੇ ਬੰਧਨਾਂ ਨੂੰ ਤੋੜਨਾ ਆ। ਇਸ ਲਈ ਸਭ ਨੇ ਪ੍ਰਾਰਥਨਾ ਕਰਦੇ ਰਹਿਣਾ ਪੂਰਾ ਵੀਕ ਕਿ ਪ੍ਰਭੂ ਜੀ, ਜਦ ਮੈਂ ਆਪਣੀਆਂ ਆਫਰਿੰਗਸ, ਆਪਣੇ ਨਜ਼ਰਾਨੇ, ਆਪਣੀਆਂ ਭੇਟਾਂ ਤੇ ਤੁਹਾਡਾ ਦਿੱਤਾ ਹੋਇਆ ਬੀਜ, ਕਿਉਂਕਿ ਵਚਨ 'ਚ ਲਿਖਿਆ ਮੈਂ ਖਾਣ ਵਾਲੇ ਨੂੰ ਰੋਟੀ ਦਊਂਗਾ, ਬੀਜਣ ਵਾਲੇ ਨੂੰ ਬੀਜ ਦਊਂਗਾ। ਤਾਂ ਮੈਂ ਜਦੋਂ ਲੈ ਕੇ ਜਾਵਾਂ ਪ੍ਰਭੂ ਜੋ ਤੁਸੀਂ ਦਿੱਤਾ, ਜੋ ਵੀ ਆਪਣੇ ਕੋਲ ਆ, ਕਿਹਦਾ ਦਿੱਤਾ ਹੋਇਆ ਆ? ਪਰਮੇਸ਼ਵਰ ਦਾ। ਤਾਂ ਫਿਰ ਪਰਮੇਸ਼ਵਰ ਦੇ ਦਿੱਤੇ ਵਿੱਚੋਂ ਉਹਦੀ ਹਜ਼ੂਰੀ ਵਿੱਚ ਲੈ ਕੇ ਆਉਣ 'ਚ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਸੰਗ ਸ਼ਰਮ ਕਿਸੇ ਨੂੰ ਚਾਹੀਦੀ ਆ। ਆਪਾਂ ਤਾਂ ਖਾਲੀ ਹੱਥ ਆਏ ਸੀ, ਆਪਣੇ ਲਈ ਕਿਹੜੇ ਘਰ ਜੰਮਣਾ ਆ ਉਹ ਵੀ ਇੰਤਜ਼ਾਮ ਪਰਮੇਸ਼ਵਰ ਨੇ ਕੀਤਾ, ਕੌਣ ਸਾਡੇ ਮਾਤਾ ਪਿਤਾ ਹੋਊਗੇ, ਸਾਰੇ ਇੰਤਜ਼ਾਮ ਅੱਜ ਤੱਕ ਦੇ ਤੇ ਆਉਣ ਵਾਲੇ ਦਿਨਾਂ ਦੇ ਉਹਨੇ ਹੀ ਕੀਤੇ ਆ। ਉਹਨਾਂ ਇੰਤਜ਼ਾਮਾਂ ਦੇ ਵਿੱਚੋਂ ਅਸੀਂ ਬੈਸਟ ਜਿਹੜਾ ਆ ਉਹ ਆਫਰਿੰਗ ਦੇ ਰੂਪ ਵਿੱਚ ਕਿ ਪ੍ਰਭੂ ਅੱਜ ਤੱਕ ਤੁਸੀਂ ਮੈਨੂੰ ਸੰਭਾਲਿਆ, ਅੱਜ ਤੱਕ ਤੁਸੀਂ ਮੈਨੂੰ ਖਾਣ ਲਈ ਦਿੱਤਾ, ਪਹਿਨਣ ਲਈ ਦਿੱਤਾ, ਰਹਿਣ ਲਈ ਦਿੱਤਾ, ਮੇਰੇ ਧੀਆਂ ਪੁੱਤਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ, ਮੈਨੂੰ ਕਮਾਈ ਕਰਨ ਦਾ ਤੁਸੀਂ ਬਲ ਬਖਸ਼ਿਆ, ਮੈਨੂੰ ਬੁੱਧ ਦਿੱਤੀ, ਇਹ ਸਭ ਕੁਝ ਖੁਦਾ ਤੁਹਾਡੀਆਂ ਮਿਹਰਬਾਨੀਆਂ ਆ। ਉਹਨਾਂ ਚੋਂ ਮੈਂ ਇਹ ਆਫਰਿੰਗਸ ਤੁਹਾਡੀ ਹਜ਼ੂਰੀ 'ਚ ਲੈ ਕੇ ਆਇਆ, ਇਸ ਭੇਟਾ ਨੂੰ ਕਬੂਲ ਕਰੋ। ਤਾਂ ਜਿੰਨੀ ਖੁਸ਼ੀ ਨਾਲ ਲੈ ਕੇ ਆਓਗੇ, ਆਉਣ ਵਾਲੇ ਦਿਨਾਂ ਵਿੱਚ ਤੁਹਾਡੀਆਂ ਜਿਹੜੀਆਂ ਕਮਾਈਆਂ ਆ ਉਹ ਉਨੇ ਹੀ ਖੁਸ਼ੀ ਦੇ ਕੰਮਾਂ ਦੇ ਲਈ ਇਸਤੇਮਾਲ ਕੀਤੀਆਂ ਜਾਣਗੀਆਂ। Hallelujah, hallelujah, hallelujah. ਤੁਸੀਂ ਖੁਸ਼ ਆ? ਤੁਸੀਂ ਖੁਸ਼ ਆ? ਤੁਸੀਂ ਕਿੰਨੇ ਕੁ ਖੁਸ਼ ਆ? ਬਹੁਤ ਖੁਸ਼ ਹੋ। ਪ੍ਰਭੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਆਮੀਨ। ਆ ਜਾਓ ਫਿਰ ਆਪਣੇ ਪੈਰਾਂ ਤੇ ਖੜੇ ਹੋਈਏ ਤੇ ਆਪਾਂ ਹੀਲਿੰਗ ਦੀ ਪ੍ਰੇਅਰ ਦੇ ਵਿੱਚ ਜਾਵਾਂਗੇ।
ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਨੇ ਤੁਹਾਨੂੰ ਅੱਜ ਚੰਗਿਆਂ ਕਰ ਦੇਣਾ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਦੇਖਿਓ, ਤੁਸੀਂ ਐਨ ਤਕੜੇ ਹੋ ਜਾਣਾ ਆ। ਹੁਣੇ ਹੀ ਤੁਹਾਡੇ ਜਿਹੜੇ ਜਿਸਮ ਆ ਉਹ ਨਵੇਂ ਬਲ ਨਾਲ ਭਰ ਜਾਣੇ, ਨਵੇਂ ਜ਼ੋਰ ਦੇ ਨਾਲ ਭਰ ਜਾਣੇ ਆ। ਪਰਮੇਸ਼ਵਰ ਦੀ ਫਰੈਸ਼ ਪਾਵਰਫੁਲ ਅਨੋਇੰਟਿੰਗ ਨੂੰ ਤੁਸੀਂ ਐਕਸਪੀਰੀਅੰਸ ਕਰੋਗੇ। ਤੁਹਾਡੇ ਉੱਤੇ ਜਦੋਂ ਪਰਮੇਸ਼ਵਰ ਦਾ ਮਸਹ ਆਇਆ ਤਾਂ ਤੁਸੀਂ ਉਸ ਮਸਹ ਨੂੰ ਫੀਲ ਕਰ ਸਕੋਗੇ। ਜਿੰਨੇ ਵੀ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਆ, ਮੈਂ ਉਹਨਾਂ ਨੂੰ ਜ਼ਰੂਰ ਕਵਾਂਗੀ ਕਿ ਤੁਸੀਂ ਜ਼ਰੂਰ ਤੌਬਾ ਕਰ ਲਓ। ਸਗੋਂ ਹੋਰ ਵੀ ਸਾਰੇ ਜਿਨ੍ਹਾਂ ਨੂੰ ਲੱਗਦਾ ਆ ਵੀ ਸਾਡੇ ਤੋਂ ਕੁਛ ਨਾ ਕੁਛ ਗਲਤੀਆਂ ਹੋਈਆਂ ਆ, ਉਹਨਾਂ ਨੂੰ ਵੀ ਤੌਬਾ ਦੀ ਜ਼ਰੂਰਤ ਆ। ਦੇਖੋ, ਹਰੇਕ ਮਨੁੱਖ ਪਾਪੀ ਤੇ ਗੁਨਾਹਗਾਰ ਆ, ਕੋਈ ਬਹੁਤਾ ਆ ਤੇ ਕੋਈ ਥੋੜਾ ਆ। ਪਾਪ ਤਾਂ ਆਪਣੇ ਕੋਲੋਂ ਹੋ ਜਾਂਦੇ ਆ, ਗਲਤੀਆਂ ਆਪਣੇ ਕੋਲੋਂ ਬਹੁਤ ਹੁੰਦੀਆਂ ਆ। ਕਈ ਵਾਰੀ ਅਸੀਂ ਵੱਧ ਘੱਟ ਬੋਲ ਜਾਂਦੇ ਆ, ਗਲਤ ਮਲਤ ਸੋਚ ਜਾਂਦੇ ਆ, ਕਿਸੇ ਦੇ ਵਿਰੁੱਧ ਸੋਚ ਲਿਆ। ਇਹ ਸਭ ਚੀਜ਼ਾਂ ਪਰਮੇਸ਼ਵਰ ਦੇ ਮਨ ਨੂੰ ਚੰਗੀਆਂ ਨਹੀਂ ਲੱਗਦੀਆਂ, ਤੇ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਦੇ ਮਨ ਨੂੰ ਚੰਗੀਆਂ ਨਹੀਂ ਲੱਗਦੀਆਂ, ਉਹ ਪਾਪ ਬਣ ਕੇ ਸਾਡੇ ਜੀਵਨ ਦੇ ਵਿੱਚ ਦੁੱਖਾਂ ਨੂੰ ਜਨਮ ਦਿੰਦੀਆਂ, ਤਕਲੀਫਾਂ ਨੂੰ ਜਨਮ ਦਿੰਦੀਆਂ। ਅੱਜ ਜੋ ਵੀ ਬਿਮਾਰੀਆਂ, ਪਰੇਸ਼ਾਨੀਆਂ, ਸਮੱਸਿਆਵਾਂ ਸਾਡੇ ਜੀਵਨ ਵਿੱਚ ਆ, ਉਹ ਸਾਡੇ ਹੀ ਕਰਮਾਂ ਦੀ ਉਪਜ ਆ। ਉਹ ਕਰਮ ਜਿਹੜੇ ਅਸੀਂ ਮਾੜੇ ਕੀਤੇ। ਮੈਂ ਕੋਈ ਪਿਛਲੇ ਤੁਹਾਡੇ ਜਨਮਾਂ 'ਚ ਨਹੀਂ ਜਾ ਰਹੀ, ਮੈਂ ਇਸੇ ਹੀ ਤੁਹਾਡੇ ਜਨਮ ਦੀ ਗੱਲ ਕਰ ਰਹੀ ਹਾਂ। ਜੋ ਵੀ ਬੀਤ ਚੁੱਕੇ ਦਿਨਾਂ ਦੇ ਵਿੱਚ ਆਪਣੇ ਕੋਲੋਂ ਗਲਤੀਆਂ ਹੋਈਆਂ, ਕਿਸੇ ਦਾ ਹੱਕ ਮਾਰ ਲਿਆ, ਕਿਸੇ ਦੇ ਵਿਰੁੱਧ ਗਵਾਹੀ ਪਾਤੀ, ਕਿਸੇ ਨੂੰ ਉਦਾਂ ਹੀ ਬੁਰਿਆਂ ਬਣਾ ਦਿੱਤਾ ਗੱਲਾਂ ਬਾਤਾਂ ਦੇ ਵਿੱਚ, ਕਿਸੇ ਤੇ ਝੂਠੀ ਤੋਹਮਤ ਲਾ ਦਿੱਤੀ ਸ਼ੱਕ ਕਰਕੇ, ਵਹਿਮ ਕਰਕੇ, ਇਹ ਸਭ ਚੀਜ਼ਾਂ ਜਿਹੜੀਆਂ ਆ ਇਹ ਬੁਰਾਈ ਦੇ ਕੰਮ ਆ, ਬੁਰੇ ਕਰਮ ਆ। ਔਰ ਇਹਨਾਂ ਦਾ ਫਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਜੀਵਨ ਦੇ ਵਿੱਚ ਪ੍ਰਗਟ ਹੁੰਦਾ ਆ, ਚਾਹੇ ਉਹ ਤੁਹਾਡੇ ਜਿਸਮ ਵਿੱਚ ਬਿਮਾਰੀ ਦੇ ਰੂਪ 'ਚ ਹੋਵੇ, ਕਈਆਂ ਦੇ ਘਰਾਂ ਵਿੱਚ ਕਲੇਸ਼ ਬਣ ਕੇ, ਕਈਆਂ ਦੇ ਬੱਚਿਆਂ ਦੇ ਉੱਤੇ ਸਮੱਸਿਆ ਬਣ ਕੇ, ਬਿਮਾਰੀ ਬਣ ਕੇ ਆ ਜਾਂਦਾ ਆ। ਪਰ ਜੇਕਰ ਆਪਾਂ ਪਾਪ ਤੋਂ ਤੌਬਾ ਕਰ ਲਈਏ ਤੇ ਪਰਮੇਸ਼ਵਰ ਦੀ ਹਜ਼ੂਰੀ 'ਚ ਇਕਰਾਰ ਕਰ ਲਈਏ ਕਿ ਪ੍ਰਭੂ ਇੱਕ ਵਾਰੀ ਮੈਨੂੰ ਮਾਫ ਕਰੋ, ਅੱਗੇ ਤੋਂ ਮੈਨੂੰ ਇੱਕ ਸੁਧਰਿਆ ਹੋਇਆ ਮਨ ਦਿਓ, ਸਥਿਰ ਆਤਮਾ ਬਖਸ਼ੋ ਕਿ ਮੈਂ ਅੱਗੇ ਤੋਂ ਤੁਹਾਡੀ ਬਾਣੀ ਦੇ ਅਨੁਸਾਰ ਚੱਲ ਸਕਾਂ, ਤੁਹਾਡੇ ਮਨ ਦੇ ਅਨੁਸਾਰ ਚੱਲ ਸਕਾਂ, ਮੈਂ ਦੁਬਾਰਾ ਪਾਪ ਨਹੀਂ ਕਰੂੰਗਾ। ਤੇ ਮੈਂ ਇਹ ਵਿਸ਼ਵਾਸ ਕਰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਮੇਰੇ ਗੁਨਾਹਾਂ ਦੇ ਲਈ, ਮੈਨੂੰ ਨਜਾਤ ਦੇਣ ਲਈ, ਮੈਨੂੰ ਮੁਕਤੀ ਦੇਣ ਦੇ ਲਈ, ਮੈਨੂੰ ਬਿਮਾਰੀ ਤੋਂ ਚੰਗਿਆਂ ਕਰਨ ਦੇ ਲਈ, ਪਾਪ ਤੋਂ ਛੁਡਾਉਣ ਲਈ, ਮੌਤ ਤੋਂ ਨਜਾਤ ਦੇਣ ਦੇ ਲਈ ਸਲੀਬ ਉੱਤੇ ਬਲੀਦਾਨ ਹੋ ਗਏ। ਤੇ ਮੈਂ ਉਹ ਖੂਨ ਜੋ ਮੇਰੇ ਗੁਨਾਹਾਂ ਨੂੰ ਧੋਣ ਦੇ ਬਦਲੇ ਵਹਾਇਆ ਗਿਆ, ਉਸ ਖੂਨ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਅਪਲਾਈ ਕਰਦਾ ਆ, ਮੈਨੂੰ ਉਸ ਲਹੂ ਨਾਲ ਧੋ ਕੇ ਸ਼ੁੱਧ ਕਰ ਦਿਓ। ਸੱਚੀ ਤੁਸੀਂ ਜਦੋਂ ਮਨ ਤੋਂ ਇਦਾਂ ਪ੍ਰਾਰਥਨਾ ਕਰੋਗੇ ਤਾਂ ਅੱਜ ਸਾਰੇ ਪਾਪ ਤੁਹਾਡੇ ਧੋ ਹੋ ਜਾਣੇ ਆ। ਅੱਜ ਤੁਸੀਂ ਤੁਹਾਡਾ ਮਨ ਦੇਖਿਓ ਐਨ ਹੌਲਾ ਹੋ ਜਾਣਾ ਆ, ਤੁਹਾਡੇ ਬੋਝ ਤੁਹਾਡੇ ਉੱਤੋਂ ਜਾਂਦੇ ਰਹਿਣੇ ਆ, ਤੁਸੀਂ ਐਨ ਚੰਗੇ ਹੋ ਜਾਣਾ। ਤੇ ਜੇ ਤੁਹਾਡੀ ਤੌਬਾ ਸੱਚੇ ਦਿਲੋਂ ਹੋਈ ਤੇ ਉਹ ਕਬੂਲ ਹੋ ਜਾਣੀ ਆ। ਔਰ ਜਿਹਦੀ ਵੀ ਤੌਬਾ ਸੱਚੇ ਦਿਲੋਂ ਹੋਈ, ਉਹਦੀ ਗਵਾਹੀ ਅੱਜ ਦੀ ਅੱਜ ਹੀ ਬਣ ਜਾਣੀ ਆ। ਉਹਨੇ ਅੱਜ ਦੀ ਅੱਜ ਹੁਣੇ ਹੀ ਚੰਗੇ ਹੋ ਜਾਣਾ ਆ, ਕਿਉਂਕਿ ਪਰਮੇਸ਼ਵਰ ਦੇ ਲਈ ਕੋਈ ਵੀ ਕੰਮ ਔਖਾ ਨਹੀਂ ਆ। ਪਰਮੇਸ਼ਵਰ ਨੇ ਤਾਂ ਬਸ ਕਰ ਦੇਣਾ ਆ। ਜਿਵੇਂ ਤੁਹਾਡਾ ਵਿਸ਼ਵਾਸ ਹੋਇਆ ਉਵੇਂ ਹੀ ਤੁਹਾਡੇ ਨਾਲ ਹੋਣਾ ਆ। ਸੋ ਜਿੰਨਾ ਵੱਡਾ ਵਿਸ਼ਵਾਸ ਓਨੀ ਵੱਡੀ ਆਸ਼ੀਸ਼, ਜਿੰਨਾ ਗਹਿਰਾ ਰਿਸ਼ਤਾ ਓਨੀ ਵੱਡੀ ਬਰਕਤ। ਹਾਲੇਲੂਇਆ। ਤਾਂ ਹੁਣ ਵਰਸ਼ਿਪ ਹੋਊਗੀ। ਤੁਸੀਂ ਵਰਸ਼ਿਪ ਦੇ ਦਰਮਿਆਨ ਆਪਣੇ ਦਿਲ ਨੂੰ ਪਰਮੇਸ਼ਵਰ ਦੇ ਅੱਗੇ ਖੋਲ ਦਿਓ। ਭੋਰਾ ਸੰਗ ਸ਼ਰਮ ਨਹੀਂ ਕਰਨੀ, ਕਿਉਂਕਿ ਤੁਸੀਂ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਸਾਹਮਣੇ ਆ। ਤੁਸੀਂ ਦਿਲ ਤੋਂ ਪ੍ਰਾਰਥਨਾ ਕਰਿਓ। ਜੇ ਤੁਹਾਡਾ ਕਿਸੇ ਭੈਣ ਭਰਾ ਦੇ ਨਾਲ ਗੁੱਸਾ ਨਾਰਾਜ਼ਗੀ, ਉਹ ਵੀ ਅੱਜ ਆਪਣੇ ਮਨ ਵਿੱਚੋਂ ਕੱਢ ਦਿਓ। ਜੇ ਤੁਹਾਡੇ ਨਾਲ ਕੰਮ ਕਰਨ ਵਾਲੇ ਕਿਸੇ ਵੀ ਜਾਣ ਸਿਆਣ ਵਾਲੇ ਨਾਲ ਵੀ ਕੋਈ ਗੁੱਸਾ ਨਾਰਾਜ਼ਗੀ ਆ, ਉਸ ਗੁੱਸੇ ਨਾਰਾਜ਼ਗੀ ਨੂੰ ਵੀ ਆਪਣੇ ਅੰਦਰੋਂ ਕੱਢ ਦਿਓ, ਕਿਉਂਕਿ ਨਫ਼ਰਤ, ਗੁੱਸਾ, ਨਾਰਾਜ਼ਗੀ, ਇਹਨਾਂ ਚੀਜ਼ਾਂ ਨੇ ਤੁਹਾਡੀ ਬਲੈਸਿੰਗ ਨੂੰ ਰੋਕਣਾ ਆ। ਜੇ ਅੱਜ ਤੁਸੀਂ ਇਹਨਾਂ ਰੋੜਿਆਂ ਨੂੰ ਪਾਸੇ ਕੱਢ ਦਿੱਤਾ ਤਾਂ ਸਮਝ ਲਓ ਕਿ ਅੱਜ ਤੁਸੀਂ ਚੰਗੇ ਹੋ ਗਏ ਯਿਸੂ ਮਸੀਹ ਦੇ ਨਾਮ 'ਚ। Thank you, Jesus. Thank you, Jesus.
तेरे लहू की बूंदें यीशु, मेरा एक एक गुनाह धो रही है।
Thank you, Father.
तेरे लहू की बूंदें यीशु, मेरा एक एक गुनाह धो रही।